ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਕੋਠਾ ਗੁਰੂ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਗਗਨਦੀਪ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਫੇਰ ਅੱਜ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਡਿਟੇਲ ਤਾਂ ਆਪਾਂ ਪਰਿਵਾਰ ਤੋਂ ਹੀ ਲਵਾਂਗੇ, ਬਾਈ ਤੋਂ ਲਵਾਂ। ਤੇ ਪਹਿਲਾਂ ਆਪਾਂ ਥਣ ਲੇਵੇ ਦੀ ਮਿੱਤਰੋ ਆਪਾਂ ਤੁਹਾਨੂੰ ਬਣਤਰ ਦਿਖਾ ਦਈਏ। ਤੇ ਹਜੇ ਕੱਚੀ ਆ, ਕਾਫੀ ਦਿਨਾਂ ਦੀ। ਹਵਾਨਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ ਤੇ ਬਣਾਉਂਦੀ ਜਾ ਰਹੀ ਆ। ਥਣਾਂ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਬੈਕ ਸਾਈਡ ਵੀ ਬਹੁਤ ਹਵਾਨਾ ਤੇ ਅੱਗੇ ਨੂੰ ਵੀ ਮਿੱਤਰੋ ਚੰਗਾ ਹਵਾਨਾ, ਵਜਨ ਵੀ ਸੋਹਣਾ, ਪਿੱਠ ਪੁੜੇ ਦੀ ਵੀ ਮਿੱਤਰੋ ਬਹੁਤ ਚੰਗੀ ਆ ਤੇ ਸਿੰਗਾਂ ਦੀ ਸ਼ੇਪ ਵੀ ਤੁਹਾਨੂੰ ਦਿਖਾਉਣੇ ਆ ਬਹੁਤ ਵਧੀਆ। ਤੇ ਕੱਦ ਨੋਰਮਲ ਹੈ, ਕੋਈ ਬਾਹਲਾ ਵੱਡਾ ਨਹੀਂ ਤੇ ਬਾਹਲਾ ਛੋਟਾ ਵੀ ਨਹੀਂ, ਕਿਉਂਕਿ ਹਰ ਚੀਜ਼ ਫਰਜ਼ ਬਣਦਾ ਆਪਣਾ ਦੱਸਣ ਦਾ। ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਕੋਈ ਡਰਦੀ ਨਹੀਂ, ਬਹੁਤ ਵਧੀਆ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਾ ਰਹੀ ਹੈ। ਤੇ ਥੋੜ੍ਹੀਆਂ ਜਿਹਾ ਮਿੱਤਰੋ ਥਣਾਂ ਤੇ ਚਿੱਟਾ ਕਹਿ ਸਕਦੇ ਆ, ਫਲਹਿਰੀ ਤਾਂ ਬਾਈ ਕਹਿੰਦੇ ਨਹੀਂ, ਤੇ ਪਰ ਤਸੱਲੀ ਤੁਸੀਂ ਆਪ ਖੁਦ ਕਰਨੀ ਹੈ। ਵੈਸੇ ਇਹ ਕੋਈ ਖਾਸ ਗੱਲ ਵੀ ਨਹੀਂ, ਤੇ ਕਿਉਂਕਿ ਜੇ ਫਲਹਿਰੀ ਹੁੰਦੀ ਤਾਂ ਮਿੱਤਰੋ ਸਰੀਰ ਤੇ ਹੋਰ ਵੀ ਅੰਗ ਤੇ ਹੋ ਜਾਂਦੀ। ਤੇ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਕਰਦੇ ਆ ਬਾਈ ਦੇ ਨਾਲ ਗੱਲਬਾਤ। ਤੋਰੋ ਜੀ ਮਾੜਾ ਇੱਕ ਵਾਰੀ। ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਘਰੇਲੂ ਹੈ ਮਿੱਤਰੋ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਇੱਧਰ ਨੂੰ ਤੋਰ ਦਿਓ ਜੀ, ਇੱਧਰ ਨੂੰ, ਇੱਧਰ ਨੂੰ। ਤਾਂ ਇਹਦਾ ਕਿਹੜਾ ਸੂਆ, ਕਿੰਨਾ ਜਿਹੜਾ ਦੁੱਧ ਸੀ ਤੇ ਕਿੰਨੇ ਦਿਨ ਬਾਕੀ ਹੈ। ਤੋਰ ਦੇ, ਤੋਰ ਦਿਓ ਜੀ, ਮੋੜ ਲਓ ਜੀ ਬਸ। ਚੰਗੀ ਸੰਭੀ ਵੀ ਹੈ, ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਵੀ ਬਹੁਤ ਸੋਹਣੀ ਹੈ, ਸਰੀਰ ਦੀ ਜਿਹੜੀ ਬਣਤਰ ਵੀ ਬਹੁਤ ਚੰਗੀ ਹੈ। ਬੰਦ ਜੀ, ਬੰਦ ਬਸ। ਹਾਂ, ਤੇ ਪਤਲੇ ਪਿੰਡੇ ਦੀ ਆ, ਸਰੀਰ ਤੇ ਮਿੱਤਰੋ ਨਾੜਾਂ ਸਾਰੇ ਸਰੀਰ ਤੇ ਦੀਂਦੀਆਂ ਨੇ। ਬੰਦ ਬੰਦ।
ਲੈ ਜਾ ਮੰਦਰ, ਉੱਧਰ ਲੈ ਜਾ, ਕੌਂਚ ਜੀ ਲੈ ਜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂਜੀ ਬਾਈ।
ਇਹ ਜਿਹੜੀ ਆਪਾਂ ਹੁਣ ਮੱਝ ਦਿਖਾਈ ਆ, ਪਹਿਲਾਂ ਤਾਂ ਇਹਦਾ ਸੂਆ ਕਿਹੜਾ ਜੀ?
ਇਹ ਚੌਥੇ ਸੂਏ ਬਾਈ।
ਚੌਥੇ ਸੂਏ ਸੂਣੀ ਹੈ।
ਹਾਂਜੀ ਬਾਈ।
ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਬਾਈ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਅਠਾਈ ਨੂੰ।
ਹਾਂਜੀ।
ਮੰਨ ਲਾ ਵੀ ਅੱਜ ਹੋ ਗਈ ਸਤਾਰਾਂ ਅਠਾਰਾਂ, ਸੋਲਾਂ, ਸੋਲਾਂ ਸਤਾਰਾਂ ਹੈ ਨਾ, ਸੋਲਾਂ।
ਹਾਂਜੀ ਬਾਈ। ਸੋਲਾਂ ਜੀ।
ਤੇ ਕਿੰਨਾ ਕੁ ਦੁੱਧ ਇਹਨੇ ਕੱਢਿਆ ਪਿਛਲੇ ਸੂਏ ਦਾ?
ਇਹਨੇ ਬਾਈ ਚੌਦਾਂ ਲੀਟਰ ਕੱਢਿਆ ਜੀ ਆਪਣੇ ਕੋਲ।
ਚੌਦਾਂ। ਤੇ ਦੁੱਧ ਕਿੰਨਾ ਕੁ ਸੀ? ਚੌਦਾਂ ਸੀ ਹੈ ਨਾ।
ਹਾਂਜੀ।
ਤੇ ਟੀਕਾ ਕਿਹੜਾ ਲੱਗਿਆ ਵਾ?
ਠੀਕ ਹੈ ਬਾਈ, ਇਹ ਸਰਕਾਰੀ ਲੱਗਿਆ ਪਰ ਯਾਦ ਨਹੀਂ ਸਾਡੇ।
ਓਕੇ, ਮੁੱਲ ਕੀ ਕਰਤਾ ਜੀ?
ਮੁੱਲ ਦੀ ਇੱਕ ਚਾਲੀ ਹੈ ਜੀ।
ਮਾਣ ਤਾਣ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ, ਕਰ ਦਿੰਦੇ। ਅਠੱਤਰ ਜ਼ੀਰੋ ਉਨਤਾਲੀ ਜੀ,
ਅਠੱਤਰ ਜ਼ੀਰੋ ਉਨਤਾਲੀ ਟ੍ਰਿਪਲ ਜ਼ੀਰੋ ਸਤੱਤਰ।
ਟ੍ਰਿਪਲ ਜ਼ੀਰੋ ਸਤੱਤਰ ਜੀ, ਸਤੱਤਰ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਚੌਥੇ ਸੂਏ ਸੂਣੀ ਆ ਤੇ ਬਾਈ ਦਾ ਜਿਹੜਾ ਘਰ ਹੈ ਜਲਾਲ ਵਾਲੀ ਸੜਕ ਤੇ ਘਰ ਹੈ ਨਾ, ਮੋੜ ਤੇ ਹੈ ਨਾ, ਖੁੰਝੇ ਤੇ।
ਹਾਂਜੀ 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 ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿਣਾ ਵੀ ਲੋੜ ਹੈ ਤੇ ਜ਼ਰੂਰ ਸੰਪਰਕ ਕਰੋ। ਠੰਡੀ ਸੀਲ ਓਕੇ ਜੀ, ਧੰਨਵਾਦ।
ਬਹੁਤ ਹੈ ਜੀ।